ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੇਖੋ ਜੀ, ਅੱਜ ਆਪਾਂ ਗੱਲ ਕਰਨੀ ਆ ਭੂਆ ਬਾਰੇ। ਭੂਆ ਬਾਰੇ ਆਪਾਂ ਨੇ ਗੱਲ ਇਹ ਕਰਨੀ ਆ, ਮੈਨੂੰ ਪੰਜ ਸੱਤ ਵਾਰ ਫਰਮਾਇਸ਼ ਆਈ। ਮੈਨੂੰ ਫਰਮਾਇਸ਼ ਇਹ ਆਈ ਆ, ਕਹਿੰਦੇ ਵੀ ਤੁਸੀਂ ਭੂਆ ਬਾਰੇ ਜ਼ਰੂਰ ਗੱਲ ਕਰੋ, ਵੀ ਬਹੁਤੀਆਂ ਭੂਆ ਇੱਦਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਪੇਕੀਂ ਘਰ ਬੜਾ ਬਖੇੜਾ ਖੜ੍ਹਾ ਕਰ ਦਿੰਦੀਆਂ ਨੇ, ਘਰਾਂ 'ਚ ਕਲੇਸ਼ ਪਵਾ ਦਿੰਦੀਆਂ ਨੇ, ਭਾਈਆਂ 'ਚ ਫੁੱਟ ਪਵਾ ਦਿੰਦੀਆਂ ਨੇ ਤੇ ਆਪਣੀ ਚੌਧਰ ਨਹੀਂ ਛੱਡਦੀਆਂ ਵਿਆਹ ਤੋਂ ਬਾਅਦ ਵੀ, ਭਾਵੇਂ ਬੁੜ੍ਹੀਆਂ ਹੋ ਜਾਣ। ਇਹ ਗੱਲ ਕਰੀ ਹੈ ਕਿਸੇ ਨੇ ਭੂਆ ਬਾਰੇ, ਸਿਆਣੀ ਏਜ 'ਚ ਭੂਆ ਹੋ ਗਈ, ਆਪ ਵੀ ਆਪਦੇ ਘਰ ਵੀ ਪੁੱਤ ਪੋਤਿਆਂ ਵਾਲੀ ਹੋ ਗਈ, ਪਰ ਉਹਨੇ ਪੇਕਿਆਂ ਦੀ ਚੌਧਰ ਨਹੀਂ ਛੱਡੀ। ਕਹਿੰਦੇ ਸਾਡੀ ਭੂਆ ਨੇ ਵੀ ਸਾਡੀ ਹਿੰਮਤ ਨਹੀਂ ਹੈਗੀ, ਵੀ ਪਹਿਲਾਂ ਸਾਡੇ ਡੈਡੀ ਨਾਲ ਦੀ ਹਿੰਮਤ ਨਹੀਂ ਸੀਗੀ ਵੀ ਭੂਆ ਨੂੰ ਪੁੱਛੇ ਬਿਨਾਂ ਕੰਮ ਕਰ ਲੈਣ ਕੋਈ, ਹੁਣ ਸਾਡੀ ਹਿੰਮਤ ਨਹੀਂ, ਕਿਉਂਕਿ ਉੱਦਾਂ ਦਾ ਹੀ ਸਿਸਟਮ ਬਣ ਗਿਆ। ਕਹਿੰਦੇ ਭਾਈ ਭੂਆ ਨੂੰ ਇੱਜ਼ਤ ਮਾਣ ਦੇਣਾ ਬਹੁਤ ਜ਼ਰੂਰੀ ਹੈ। ਦੇਖੋ, ਹੁਣ ਆਪਾਂ ਗੱਲ ਕਰਦੇ ਹਾਂ ਸ਼ੁਰੂ ਇੱਜ਼ਤ ਮਾਣ ਦੀ। ਇੱਜ਼ਤ ਮਾਣ ਜ਼ਰੂਰੀ ਹੈ, ਘਰ ਦੀਆਂ ਧੀਆਂ ਹੁੰਦੀਆਂ ਨੇ, ਵੱਡੀਆਂ ਧੀਆਂ ਹੁੰਦੀਆਂ ਨੇ, ਪਰ ਜੇ ਅਸੀਂ ਕਹੀਏ, ਅਸੀਂ ਜਦੋਂ ਪੇਕੇ ਘਰ ਕੁਆਰੀਆਂ ਹੁੰਦੀਆਂ, ਅਸੀਂ ਹਰ ਇੱਕ ਗੱਲ 'ਚ ਤਕਰੀਬਨ ਕੋਈ ਨਾ ਕੋਈ ਆਪਣਾ ਕਹਿੰਦੇ ਹਾਂ ਗੱਲਬਾਤ ਕਰ ਲੈਂਦੇ ਹਾਂ, ਆਪਣੀ ਜੋ ਵੀ ਆਪਣਾ ਫੈਸਲਾ ਹੁੰਦਾ ਆਪਾਂ ਦੱਸ ਦਿੰਦੇ ਹਾਂ, ਨਹੀਂ ਚਲੋ ਆਏਂ ਨਹੀਂ ਫਲਾਣਾ ਕੰਮ ਵੀਰ ਆਪਾਂ ਐਂ ਕਰ ਲਓ, ਜਾਂ ਆਪਾਂ ਆਪਣੇ ਪਿਓ ਨੂੰ ਕਹਿ ਦਿੰਦੇ ਹਾਂ, ਹੈ ਨਾ, ਵੀ ਆਹ ਗੱਲ ਨਹੀਂ ਐਂ ਕਰ ਲਓ। ਉਹ ਗੱਲ ਹੁੰਦੀ ਹੈ ਵੀ ਧੀ ਭੈਣ ਰੈਗੂਲਰ ਪੇਕੇ ਘਰ ਰਹਿੰਦੀ ਹੁੰਦੀ ਹੈ, ਉੱਥੇ ਸਾਡੇ ਚੱਲਦੀਆਂ ਗੱਲਾਂ 'ਚ ਸਾਤੇ ਕੁਛ ਕਹਿ ਹੋ ਜਾਂਦਾ, ਕੋਈ ਬੜੀ ਗੱਲ ਨਹੀਂ। ਇਹ ਘਰ ਦੀਆਂ ਧੀਆਂ ਦਾ ਵੀ ਘਰ 'ਤੇ ਜ਼ੋਰ ਹੁੰਦਾ, ਉਹੀ ਘਰ ਭਰਾਵਾਂ ਦਾ ਹੁੰਦਾ, ਉਹੀ ਘਰ ਧੀਆਂ ਦਾ ਹੁੰਦਾ। ਪਰ ਜਦੋਂ ਇੱਕ ਧੀ ਭੈਣ ਵਿਆਹ ਕੇ ਆਪਦੇ ਘਰ ਚਲੇ ਗਈ, ਦੇਖੋ ਉਹਦਾ ਮਾਣ ਕਰਨਾ ਤਾਂ ਫਰਜ਼ ਬਣਦਾ ਪੇਕਿਆਂ ਦਾ, ਇਹ ਤਾਂ ਨਹੀਂ ਗੱਲ ਆਪਾਂ ਕਹਿੰਦੇ, ਧੀਆਂ ਦਾ ਮਾਣ ਕਰਨਾ ਪੇਕਿਆਂ ਦਾ ਫਰਜ਼ ਹੈ। ਪਰ ਜੇ ਅਸੀਂ ਕਹੀਏ ਬਈ ਭੂਆ ਪ੍ਰੈਸ਼ਰ 'ਚ ਰੱਖੇ ਆਪਣੇ ਪੇਕਿਆਂ ਨੂੰ, ਭੂਆ ਰੁੱਸਣੇ ਵਾਲੀ ਹੋਵੇ, ਕੋਈ ਪੇਕਿਆਂ ਨੇ ਚੀਜ਼ ਨਵੀਂ ਲਿਆਉਣੀ ਆ, ਕੋਈ ਪੇਕਿਆਂ ਨੇ ਹੋਰ ਖਰੀਦਦਾਰੀ ਕਰਨੀ ਆ, ਕੋਈ ਪੇਕਿਆਂ ਨੇ ਹੋਰ ਕਾਰਜ ਕਰਨਾ, ਉੱਥੇ ਅਸੀਂ ਆਪ ਧੀ ਭੈਣ ਨੂੰ ਸੁਨੇਹਾ ਦਿੰਦੇ ਹਾਂ ਵੀ ਭਾਈ ਆ ਜੀ ਬੀਬੀ ਰਾਣੀ, ਵੀ ਆਪਾਂ ਫਲਾਣੀ ਚੀਜ਼ ਖਰੀਦ ਕੇ ਲਿਆਉਣੀ ਆ, ਕੱਪੜਾ ਲੀੜਾ ਖਰੀਦਣਾ, ਟੂੰ ਪਟਾਕੀ ਖਰੀਦਣੀ ਆ, ਕੁਛ ਵੀ। ਆਪਾਂ ਵਿਆਹ ਲੈਵਲ 'ਤੇ ਧੀ ਭੈਣ ਨੂੰ ਹਰ ਇੱਕ ਗੱਲ 'ਚ ਮੂਹਰੇ ਰੱਖਦੇ ਹਾਂ, ਉਹ ਸਾਡੇ ਫਰਜ਼ ਨੇ, ਕਿਉਂਕਿ ਇਹੋ ਜਿਹੇ ਕੰਮ ਧੀਆਂ ਭੈਣਾਂ ਨਾਲ ਸੋਹਣੇ ਲੱਗਦੇ ਆ, ਧੀਆਂ ਭੈਣਾਂ ਦਾ ਮਾਣ ਹੋ ਜਾਂਦਾ।
ਜੇ ਹੁਣ ਇੱਕ ਧੀ ਭੈਣ ਕਹੇ ਵੀ ਮੈਨੂੰ ਪੁੱਛੇ ਬਿਨਾਂ ਮੇਰੇ ਭਾਈ ਭਤੀਜੇ ਆਏਂ ਤੇ ਆਏਂ ਨਹੀਂ ਕਰ ਸਕਦੇ, ਮਾੜਾ ਜਿਹਾ ਵੀ ਕੰਮ ਘਰ ਦਾ ਕੋਈ ਫੈਸਲਾ ਨਹੀਂ ਲੈ ਸਕਦੇ ਮੈਨੂੰ ਪੁੱਛੇ ਬਿਨਾਂ, ਫਿਰ ਉੱਥੇ ਤਾਂ ਭਾਈ ਭੂਆ ਫਿਰ ਆਪਣੇ ਮੂੰਹੋਂ ਸਿਰੋਂ ਲਹੂਗੀ। ਕਿਉਂਕਿ ਹਰੇਕ ਨੇ ਆਪਣੇ ਘਰ ਦੇ ਹਿਸਾਬ ਨਾਲ ਚੱਲਣਾ ਹੁੰਦਾ, ਹਰੇਕ ਨੇ ਆਪਣੇ ਘਰ ਦੇ ਹਿਸਾਬ ਨਾਲ ਚੱਲਣਾ ਹੁੰਦਾ। ਹੌਲੀ ਹੌਲੀ ਭੂਆ ਵੀ ਆਪਣੀਆਂ ਕਬੀਲਦਾਰੀਆਂ 'ਚ ਫਸਦੀ ਚਲੇ ਜਾਂਦੀ ਹੈ ਸਹੁਰੇ ਘਰ, ਹੌਲੀ ਹੌਲੀ ਉਹਦਾ ਭਾਈ ਵੀ ਆਪਣੀਆਂ ਕਬੀਲਦਾਰੀਆਂ 'ਚ ਫਸਦਾ ਚਲੇ ਜਾਂਦਾ ਹੈ। ਠੀਕ ਹੈ, ਇਹ ਕੰਮ ਬਰਾਬਰ ਹੀ ਹੁੰਦਾ। ਜੇ ਆਪਾਂ ਕਹੀਏ ਵੀ ਭੂਆ ਦੀਆਂ ਹੀ ਕਬੀਲਦਾਰੀਆਂ ਹੁੰਦੀਆਂ ਨੇ, ਨਹੀਂ, ਭਾਈਆਂ ਦੀਆਂ ਵੀ ਆਪਣੇ ਘਰਾਂ 'ਚ ਕਬੀਲਦਾਰੀਆਂ ਹੁੰਦੀਆਂ ਨੇ। ਠੀਕ ਹੈ, ਕਿਸੇ ਨੇ ਕੋਈ ਜਦ ਨਾ ਅਸੀਂ ਧੀਆਂ ਭੈਣਾਂ ਨੂੰ ਬਹੁਤ, ਮੈਂ ਸਾਰੀਆਂ ਦੀ ਗੱਲ ਨਹੀਂ ਕਰਦੀ, ਜਦ ਅਸੀਂ ਕਈ ਵਾਰ ਨਾ ਧੀਆਂ ਭੈਣਾਂ ਨੂੰ ਬਹੁਤ ਮਾਣ ਦੇਣ ਲੱਗ ਜਾਂਦੇ ਹਾਂ। ਮਾਣ ਦੇਣਾ ਸਾਡਾ ਫਰਜ਼ ਹੈ, ਇਹ ਨਹੀਂ ਗੱਲ, ਮਾਣ ਦੇਣਾ ਸਾਡਾ ਫਰਜ਼ ਹੈ। ਪਰ ਜੇ ਇੱਕ ਧੀ ਭੈਣ ਕਹੇ ਵੀ ਮੈਨੂੰ ਪੁੱਛੇ ਬਿਨਾਂ ਭਾਈ ਭਤੀਜੇ ਡੱਕਾ ਵੀ ਨਾ ਤੋੜਨ, ਡੱਕਾ ਵੀ ਨਾ ਚੱਕਣ, ਆਏਂ ਤੇ ਆਏਂ ਵੀ ਨਾ ਕਰਨ, ਫਿਰ ਉੱਥੇ ਫਿਰ ਔਖਾ ਹੈ, ਉੱਥੇ ਫਿਰ ਰਿਸ਼ਤਿਆਂ 'ਚ ਫਰਕ ਪੈਣਾ ਇੱਕ ਮਜਬੂਰੀ ਬਣ ਜਾਂਦੀ ਹੈ। ਅਗਲਾ ਕਹਿੰਦਾ ਲੈ ਦੱਸ, ਹੁਣ ਅਸੀਂ ਸਾਰੀ ਉਮਰ ਇਹਨੂੰ ਹੀ ਪੁੱਛ ਪੁੱਛ ਕੰਮ ਕਰੀ ਜਾਈਏ, ਇਹ ਸਾਨੂੰ ਆ ਕੇ ਪੁੱਛ ਕੇ ਕੰਮ ਕਰਦੀ ਹੈ। ਜੇ ਆਪਾਂ ਭੂਆ ਦੀ ਗੱਲ ਕਰੀਏ, ਭੂਆ ਸਹੁਰੇ ਘਰ ਦੀ, ਠੀਕ ਹੈ, ਭੂਆ ਦਾ ਕੋਈ ਵਿਆਹ ਮੰਗਣਾ ਬੱਚਿਆਂ ਦਾ, ਉਹ ਭੂਆ ਭਾਈਆਂ ਭਤੀਜਿਆਂ ਦੀ ਸਲਾਹ ਲੈ ਲੈਂਦੀ ਹੁੰਦੀ ਹੈ। ਪਰ ਜਿਹੜੇ ਪਰਸਨਲ ਮੈਟਰ ਨੇ ਭੂਆ ਦੇ ਘਰ ਦੇ, ਜਿੱਥੇ ਫੁੱਫੜ ਨੇ, ਭੂਆ ਨੇ, ਭੂਆ ਦੇ ਬੱਚਿਆਂ ਨੇ, ਨੂੰਹਾਂ ਨੇ ਸਲਾਹ ਕਰਕੇ ਕੋਈ ਕੰਮ ਕਰਨਾ ਹੈ, ਭੂਆ ਕਿਆ ਉਹ ਵੀ ਆ ਕੇ ਭਤੀਜਿਆਂ ਤੇ ਭਾਈਆਂ ਤੋਂ ਪੁੱਛ ਕੇ ਜਾਂਦੀ ਹੈ? ਨਹੀਂ ਪੁੱਛ ਕੇ ਜਾਂਦੀ। ਅਗਲੇ ਆਪਣੇ ਘਰ ਦਾ ਸੌ ਪਰਦਾ ਰੱਖਦੇ ਨੇ, ਬਣਦਾ ਵੀ ਹੈ। ਕੋਈ ਜ਼ਰੂਰੀ ਨਹੀਂ ਹੈਗਾ ਵੀ ਹਰੇਕ ਕੰਮ ਅਸੀਂ ਘਰ ਦਾ ਢੰਡੋਰਾ ਪਿੱਟ ਕੇ ਹੀ ਕਰਨਾ ਹੈ। ਠੀਕ ਹੈ, ਅਸੀਂ ਕਈ ਵਾਰ ਇਹਨਾਂ ਚੀਜ਼ਾਂ ਦਾ ਧੀਆਂ ਭੈਣਾਂ ਬੁਰਾ ਮਨਾ ਜਾਂਦੀਆਂ ਵੀ ਹਾਏ ਮੈਨੂੰ ਤਾਂ ਫਲਾਣੀ ਗੱਲ ਦੱਸੀ ਓ ਨਹੀਂ, ਲੈ ਇਹਨਾਂ ਨੂੰ ਤਾਂ ਮੇਰਾ ਮੋਹ ਹੀ ਨਹੀਂ ਰਿਹਾ, ਲੈ ਇਹ ਤਾਂ ਸਾਡਾ ਮਾਣ ਹੀ ਨਹੀਂ ਕਰਦੇ, ਹਾਏ ਹਾਏ ਅੱਗੇ ਤਾਂ ਸਾਨੂੰ ਸਾਰੀਆਂ ਗੱਲਾਂ ਪੁੱਛ ਕੇ ਕਰਦੇ ਤੇ। ਇਹ ਗੱਲਾਂ ਹੁੰਦੀਆਂ ਨੇ ਸਿਰ ਮੂੰਹੋਂ ਲਹਿਣੇ ਵਾਲੀਆਂ। ਠੀਕ ਹੈ ਜੀ, ਦੇਖੋ ਸੁੱਖ ਨਾਲ ਭਾਈ ਵਿਆਹਿਆ ਗਿਆ, ਭਰਜਾਈ ਆ ਗਈ, ਸੁੱਖ ਨਾਲ ਭਤੀਜੇ ਵਿਆਹੇ ਗਏ, ਭਤੀਜ ਨੂੰਹਾਂ ਆ ਗਈਆਂ, ਉਹਨਾਂ ਦਾ ਆਪਣਾ ਪਰਿਵਾਰ ਹੋ ਗਿਆ, ਧੀਆਂ ਪੁੱਤ ਉਹਨਾਂ ਦੇ ਵੀ ਬਰਾਬਰ ਦੇ ਹੋ ਜਾਂਦੇ ਨੇ। ਉਹਨਾਂ ਨੂੰ ਆਪਣੇ ਘਰ 'ਚ ਫੈਸਲਾ ਲੈਣ ਦਾ ਪੂਰਾ ਪੂਰਾ ਹੱਕ ਹੈ। ਕੋਈ ਜ਼ਰੂਰੀ ਨਹੀਂ ਬਈ ਹਰ ਇੱਕ ਗੱਲ ਕੁੜੀ ਨੂੰ ਪੁੱਛ ਕੇ ਕਰਨ, ਕੁੜੀ ਨੂੰ ਦੱਸ ਕੇ ਕਰਨ। ਠੀਕ ਹੈ, ਇਹ ਮੈਂ ਇਹ ਨਹੀਂ ਕਹਿੰਦੀ ਵੀ ਕੁੜੀਆਂ ਦਾ ਮਾਣ ਨਾ ਕਰੋ, ਮੈਂ ਮਾਣ ਦੀ ਗੱਲ ਵੱਖਰੀ ਰੱਖੀ ਹੋਈ ਹੈ, ਮੈਂ ਗੱਲ ਕਰੀ ਹੋਈ ਹੈ ਚੌਧਰ ਦੀ। ਬਹੁਤ ਕੁੜੀਆਂ ਆਈਆਂ ਜੀਆਂ ਜਿਹੜੀਆਂ ਆਪਦੇ ਘਰ ਪੁੱਤ ਪੋਤੇ ਵਾਲੀਆਂ ਹੋ ਜਾਂਦੀਆਂ, ਉਹਨਾਂ ਨੂੰ ਪੁੱਛੇ ਬਿਨਾਂ ਉਹਨਾਂ ਦੇ ਭਾਈ ਭਰਜਾਈ ਕੋਈ ਕੰਮ ਨਹੀਂ ਕਰਦੇ। ਇਹਨੂੰ ਚੌਧਰ ਕਹਿ ਦਿੰਦੇ ਹਾਂ ਆਪਾਂ, ਇਹਨੂੰ ਚੌਧਰ ਕਹਿ ਦਿੰਦੇ ਹਾਂ। ਅਗਲੀ ਮੂੰਹ ਮੋਟਾ ਕਰ ਲੈਂਦੀ ਹੈ ਵੀ ਮੈਨੂੰ ਪੁੱਛੇ ਬਿਨਾਂ ਕੰਮ ਕਰ ਕਿਵੇਂ ਲਿਆ ਇਹਨਾਂ ਨੇ। ਠੀਕ ਹੈ, ਇਹ ਨਾ ਮੈਂ ਤੁਹਾਨੂੰ ਦੱਸਦੀ ਹਾਂ, ਦੇਖੋ ਇਹ ਚੀਜ਼ ਬੜੀ ਭੈੜੀ ਹੈ। ਮੈਂ ਤਾਂ ਕਹੂੰਗੀ ਇਹ ਚੀਜ਼ ਚੌਧਰਾਂ ਸਾਤੇ ਆਪਣੇ ਘਰ ਦੀਆਂ ਸਾਂਭੇ ਹੋਈ ਜਾਣ, ਉਹੀ ਬਹੁਤ ਹੈ। ਜੇ ਕੱਲ੍ਹ ਨੂੰ ਭਤੀਜੇ ਕਹਿਣ ਵੀ ਭੂਆ ਤੂੰ ਕਿਹੜਾ ਸਾਨੂੰ ਹਰ ਇੱਕ ਕੰਮ ਪੁੱਛ ਕੇ ਕਰਦੀ ਆ, ਠੀਕ ਆ, ਸਾਡੇ ਆਪਣੇ ਵੀ ਘਰ ਦੇ ਕੋਈ ਫੈਸਲੇ ਨੇ। ਫਿਰ ਕੁੜੀਆਂ ਕਹਿਣਗੀਆਂ ਹਾਏ ਇਹਨਾਂ ਨੇ ਤਾਂ ਸਾਨੂੰ ਪਰਾਈਆਂ ਕਰਤਾ, ਇਹਨਾਂ ਨੇ ਤਾਂ ਸਾਨੂੰ ਰਿਸ਼ਤੇਦਾਰਨੀਆਂ ਬਣਾ ਲਿਆ, ਇਹਨਾਂ ਨੇ ਤਾਂ ਸਾਨੂੰ ਐਂ ਕਰ ਲਿਆ। ਨਹੀਂ ਯਾਰ, ਇਹ ਤਾਂ ਗੱਲਾਂ ਹੈ ਜਿੱਧਰ ਮਰਜ਼ੀ ਨੂੰ ਲੈ ਜਾ, ਇਹ ਤਾਂ ਆਪਣੀ ਸੋਚ ਹੈ ਜਿੱਧਰ ਮਰਜ਼ੀ ਨੂੰ ਲੈ ਜਾ। ਮੈਂ ਵੀ ਭੂਆ, ਮੈਂ ਖੁਦ ਗੱਲਾਂ ਕਰਦੀ ਹਾਂ, ਮੈਂ ਵੀ ਭੂਆ, ਮੇਰਾ ਭਤੀਜਾ ਵੀ ਮੇਰਾ ਮਾਣ ਤਾਣ ਬਹੁਤ ਕਰਦਾ ਹੈ, ਪਰ ਜਿੱਥੇ ਉਹ ਮਾਣ ਤਾਣ ਕਰਦਾ, ਜਿੱਥੇ ਮੈਨੂੰ ਹਾਕ ਮਾਰਦਾ, ਮੈਂ ਭੱਜੀ ਜਾਂਦੀ ਹਾਂ, ਮੈਂ ਭੱਜੀ ਜਾਂਦੀ ਹਾਂ। ਪਰ ਜੇ ਹੁਣ ਮੈਂ ਕਹਾਂ ਵੀ ਮੇਰਾ ਭਤੀਜਾ ਮੈਨੂੰ ਪੁੱਛੇ ਬਿਨਾਂ ਤਾਂ ਕੋਈ ਕੰਮ ਕਰ ਨਹੀਂ ਸਕਦਾ, ਉਹ ਹੋ ਗਈ ਮੇਰੀ ਚੌਧਰ, ਉਹ ਹੋ ਗਈ ਮੇਰੀ ਚੌਧਰ। ਠੀਕ ਹੈ ਬਈ, ਸੋਈ ਗੱਲਾਂ ਹੈ। ਮੈਂ ਸਾਰੀਆਂ ਭੂਆ ਜਿੰਨੀਆਂ ਹੈਗੀਆਂ, ਭਾਵੇਂ ਉਹ ਸਿਆਣਪ 'ਚ ਹੈ, ਭਾਵੇਂ ਉਹ ਨਿਆਣੇਪਣ 'ਚ ਹੈ, ਮੈਂ ਤਾਂ ਇਹ ਕਹੂੰਗੀ ਵੀ ਜਦ ਤੁਸੀਂ ਭਾਈ ਵਿਆਹੀਆਂ ਵਰੀਆਂ ਗਈਆਂ, ਫਿਰ ਥੋੜ੍ਹਾ ਜਿਹਾ ਸਾਨੂੰ ਸਮੇਂ ਦੇ ਨਾਲ ਨਾਲ ਇੰਨਾ ਕੁ ਸਮਝ ਲੈਣਾ ਚਾਹੀਦਾ ਵੀ ਜਿੱਥੇ ਸਾਡੇ ਭਾਈ ਭਰਜਾਈ, ਸਾਡੇ ਭਤੀਜੇ ਸਾਨੂੰ ਹਾਕ ਮਾਰਦੇ ਆ, ਉੱਥੇ ਅਸੀਂ ਭੱਜੇ ਜਾਈਏ, ਅਸੀਂ ਉਹਨਾਂ ਦਾ ਮਾਣ ਰੱਖੀਏ ਜਦ ਉਹ ਸਾਡਾ ਮਾਣ ਰੱਖਦੇ ਨੇ। ਪਰ ਜਿੱਥੇ ਉਹਨਾਂ ਨੇ ਆਪਣੀ ਮਰਜ਼ੀ ਕਰਨੀ ਆ ਭਾਈ, ਉੱਥੇ ਵੀ ਮਰਜ਼ੀ ਕਰਨੀ ਆ, ਉੱਥੇ ਅਸੀਂ ਟੰਗ ਫਸਾਈਏ ਨਾ, ਅਸੀਂ ਉੱਥੇ ਰੁੱਠ ਮੜੇਵੇਂ ਨਾ ਕਰੀਏ, ਅਸੀਂ ਉੱਥੇ ਉਹਨਾਂ ਨੂੰ ਦੋਸ਼ ਨਾ ਦਈਏ, ਇਹੀ ਸਾਡੇ ਲਈ ਵਧੀਆ। ਇੱਕ ਧੀਆਂ ਦਾ ਉਹ ਕਹਿੰਦੇ ਹੁੰਦੇ ਨੇ ਵਿਆਹ ਤੋਂ ਬਾਅਦ ਚਾਹ ਰੋਟੀ ਦੀ ਸਾਂਝ ਰਹਿ ਜਾਂਦੀ ਹੈ। ਕਿੰਨਾ ਕੁ ਨਿਕਲ ਹੁੰਦਾ ਆਪਣੇ ਘਰਾਂ 'ਚੋਂ, ਕਿੰਨਾ ਕੁ ਨਿਕਲ ਹੁੰਦਾ। ਜੇ ਅਸੀਂ ਉਹ ਚਾਹ ਰੋਟੀ ਨੂੰ ਵੀ ਫਿਰ ਅਗਲੇ ਨੂੰ ਬੁੱਲ੍ਹ ਕਢਾਉਣੇ ਵਾਲਾ ਕੰਮ ਕਰ ਲਈਏ, ਅਗਲਾ ਕਹਿੰਦਾ ਲੈ ਆ ਗਈ ਚੌਧਰਾਣੀ, ਬੈਠੂ ਹੁਣ 10 ਦਿਨ ਸਾਨੂੰ ਦੱਦ ਲਾ ਕੇ, ਹੁਣ ਇਹਨੇ ਪੂਰੀ ਚੌਧਰ ਕਰਨੀ ਹੈ। ਫਿਰ ਅਗਲਾ ਘਰ ਦੇ ਪਰਦੇ ਮੱਲੋ ਮੱਲੀ ਰੱਖਣ ਲੱਗ ਜਾਂਦਾ ਹੈ। ਠੀਕ, ਕਹਿੰਦਾ ਇਹ ਹੈ ਨਹੀਂ ਇੰਨੇ ਜੋਗੀ। ਜਿੱਥੇ ਧੀਆਂ ਭੈਣਾਂ ਸਹਿੰਦਾ ਸਹਿੰਦਾ ਜਿੰਨਾ ਕੁ ਉਹ ਕਹਿੰਦੇ ਹੁੰਦੇ ਨੇ, ਜੇ ਅਸੀਂ ਬਿਨ ਮੰਗਿਆਂ ਕਿਸੇ ਨੂੰ ਸਲਾਹਾਂ ਦਿੰਦੇ ਹਾਂ ਨਾ, ਜਾਂ ਬਿਨ ਮੰਗਿਆਂ ਅਸੀਂ, ਬਿਨ ਸੱਦਿਆਂ ਅਸੀਂ ਅਗਲੇ ਦੇ ਘਰ 'ਤੇ ਚੌਧਰ ਕਰਦੇ ਹਾਂ, ਫਿਰ ਸਾਡਾ ਮਾਣ ਤਾਣ ਉੱਥੇ ਘੱਟ ਜਾਂਦਾ ਹੈ। ਠੀਕ ਹੈ, ਸੋ ਇਹੀ ਗੱਲਾਂ ਨੇ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਤੁਹਾਡੇ ਇੱਕ 1.25 ਲੱਖ ਕਹਿੰਦੇ ਨੇ, ਚਲੋ ਆਪਾਂ ਇਕੱਲਾ ਕਿਉਂ ਕਹਿਣਾ ਬਈ ਤੁਹਾਡੇ ਇੱਕ ਭਰਾ ਏ, 1.25 ਲੱਖ ਹੈ, ਉਹ 1.25 ਲੱਖ ਵਰਗਾ ਹੈ, ਫਿਰ ਗੱਲ ਵੱਖਰੀ ਹੈ। ਜੇ ਤੁਹਾਡੇ ਘਰ 'ਚ ਦੋ ਭਰਾ, ਤਿੰਨ ਭਰਾ, ਭਤੀਜੇ ਆ, ਫਿਰ ਤੁਸੀਂ ਨਾ, ਮੈਂ ਤੁਹਾਨੂੰ ਦੱਸਦੀ ਹਾਂ, ਹਰ ਇੱਕ ਜਿਹੜਾ ਭਰਜਾਈਆਂ ਉਹ ਵੀ ਸਾਡੇ ਕੋਲ ਦੁੱਖ ਸੁੱਖ ਕਰਦੀਆਂ ਆਪਣਾ।
ਭਤੀਜੇ ਵੀ ਸਾਡੇ ਕੋਲ ਆਪਣਾ ਦੁੱਖ ਸੁੱਖ ਕਰਦੇ ਆ, ਭਾਈ ਵੀ ਸਾਡੇ ਕੋਲ ਦੁੱਖ ਸੁੱਖ ਕਰ ਲੈਂਦੇ ਨੇ। ਅਸੀਂ ਇੱਧਰ ਦੀ ਗੱਲ ਉੱਧਰ ਨਾ ਕਰੀਏ, ਉੱਧਰ ਦੀ ਗੱਲ ਉੱਧਰ ਨਾ ਕਰੀਏ। ਇਹ ਬਹੁਤ ਗੰਦੀ ਆਦਤ ਹੈ ਕਈਆਂ ਕੁੜੀਆਂ ਦੀ। ਮੈਂ ਬੁਢਾਪੇ 'ਚ ਵੀ ਦੇਖੀਆਂ ਇੱਦਾਂ ਦੀਆਂ ਕੁੜੀਆਂ। ਉਹ ਭਾਈ ਦੇ ਜਾ ਕੇ ਵੀ ਚਾਹ ਰੋਟੀ ਖਾ ਪੀ ਆਉਣਗੀਆਂ, ਉਹ ਭਾਈ ਦੇ ਵੀ ਜਾ ਕੇ ਚਾਹ ਰੋਟੀ ਖਾ ਪੀ ਆਉਣਗੀਆਂ। ਦੇਖੋ, ਅਗਲੇ ਦਾ ਪੂਰਾ ਫਰਜ਼ ਹੈ ਧੀ ਦਾ ਘਰ ਆਈ ਦਾ ਮਾਣ ਕਰਨਾ, ਪਰ ਜੇ ਉਹ ਭਾਈ ਨੇ ਵੀ ਆਪਣੇ ਦਿਲ ਦੀਆਂ ਸੁਣਾਤੀਆਂ, ਕਿਸੇ ਦੂਏ ਭਾਈ ਖਿਲਾਫ ਕੋਈ ਗੱਲ ਕਰਤੀ, ਉੱਧਰਲੇ ਨੇ ਗੱਲ ਕਰਤੀ ਉੱਧਰਲੇ ਦੇ ਖਿਲਾਫ, ਤਾਂ ਭੈਣ ਨੇ ਜਾਂਦੀ ਜਾਂਦੀ ਨੇ, ਭੂਆ ਨੇ ਜਾਂਦੀ ਜਾਂਦੀ ਨੇ, ਭੂਆ ਨੇ ਜਾਂਦੀ ਜਾਂਦੀ ਨੇ ਤੀਲੀ ਮਾਰ ਜਾਣੀ ਹੈ। ਦੂਏ ਨੂੰ ਕਹਿ ਦੇਣਾ ਤੈਨੂੰ ਦੂਆ ਐਂ ਕਹਿੰਦਾ, ਦੂਏ ਨੂੰ ਕਹਿ ਦੇਣਾ ਦੂਆ ਤੈਨੂੰ ਐਂ ਕਹਿੰਦਾ। ਤਾਂ ਇੱਕ ਤਾਂ ਕਰਦੇ ਹੁੰਦੇ ਆਪਾਂ ਟਿੱਚਰ ਮਖੌਲ, ਟਿੱਚਰ ਮਖੌਲ ਦੀ ਕੋਈ ਲੜਾਈ ਲੈ ਲਵੇ, ਉਹ ਹੁੰਦਾ ਅਗਲੇ ਦਾ ਮੋਟਾ ਦਿਮਾਗ। ਇੱਕ ਅਸੀਂ ਸੀਰੀਅਸਲੀ ਕਿਸੇ ਕੋਲ ਚੁਗਲੀ ਕਰ ਜਾਣੀ ਹੈ, ਚੁਗਲੀ ਕਰ ਜਾਣੀ ਹੈ। ਇਹ ਹੁੰਦਾ ਭਾਈਆਂ ਭਾਈਆਂ 'ਚ ਫਾਟਕ ਪਾਉਣੇ, ਭਾਈਆਂ ਭਾਈਆਂ 'ਚ ਫਰਕ ਪਾਉਣੇ। ਉੱਧਰੋਂ ਵੀ ਚੰਗੀ ਬਣੀ ਰਹਿਣਾ, ਉੱਧਰੋਂ ਵੀ ਚੰਗੀ ਬਣੀ ਰਹਿਣਾ, ਉੱਧਰੋਂ ਵੀ ਖਾਈ ਜਾਣਾ, ਉੱਧਰੋਂ ਵੀ ਖਾਈ ਜਾਣਾ, ਭਾਈਆਂ ਭਾਈਆਂ ਦਾ ਸਿਰ ਵੱਢਵਾਂ ਵੈਰ ਕਰਾ ਦੇਣਾ। ਮੈਂ ਤਾਂ ਇਹ ਕਹਿੰਦੀ ਹੁੰਦੀ ਹਾਂ ਵੀ ਜੇ ਭਾਈਆਂ ਭਾਈਆਂ ਦੀ ਬਣਦੀ ਵੀ ਨਹੀਂ ਨਾ ਹੈਗੀ, ਧੀਆਂ ਦਾ ਇੰਨਾ ਕੁ ਫਰਜ਼ ਬਣਦਾ ਬਈ ਫੇਰ ਵੀ ਦੋਹਾਂ ਭਰਾਵਾਂ ਨੂੰ ਇੱਕ ਦੂਏ ਦੇ ਪ੍ਰਤੀ ਸਿੱਧੀ ਮੱਤ ਦੇਣ, ਸਿੱਧੀ ਮੱਤ ਦੇਣ। ਕਿਉਂਕਿ ਤੁਸੀਂ ਪੁੱਠੀਆਂ ਮੱਤਾਂ ਦਓਗੇ ਅੱਜ, ਤੁਸੀਂ ਅੱਜ ਪੁੱਠੀਆਂ ਮੱਤਾਂ ਦਓਗੇ ਉੱਧਰਲੇ ਭਾਈ ਨੂੰ ਉਹਦੇ ਖਿਲਾਫ, ਦੂਏ ਨੂੰ ਉਹਦੇ ਖਿਲਾਫ, ਹੋ ਸਕਦਾ ਕੱਲ੍ਹ ਨੂੰ ਆਉਣੇ ਵਾਲੇ ਸਮੇਂ 'ਚ ਉਹਨਾਂ ਦੀਆਂ ਜੱਫੀਆਂ ਪੈ ਜਾਣ, ਉਹ ਵਰਤਣ ਲੱਗ ਜਾਣ, ਤੁਸੀਂ ਜ਼ਰੂਰ ਸਿਰੋਂ ਮੂੰਹੋਂ ਲਹਿ ਜੂਗੀਆਂ। ਕਿਉਂਕਿ ਅਗਲੇ ਨੇ ਪਿੰਡ 'ਚ ਰਹਿਣਾ ਹੁੰਦਾ, ਅਗਲੇ ਨੇ ਰੋਜ਼ ਮੂੰਹ ਮੱਥੇ ਲੱਗਣਾ ਹੁੰਦਾ, ਅੱਜ ਨਹੀਂ ਕੱਲ੍ਹ ਆਪਣਿਆਂ ਨੂੰ ਆਪਣੇ ਮਿਲਦੇ ਆਏ, ਠੀਕ ਹੈ। ਫਿਰ ਸਾਡੀ, ਉਹ ਕਹਿੰਦੇ ਹੁੰਦੇ ਨੇ, ਸਾਡੀ ਨਿਗਾਹ ਨਹੀਂ ਫਿਰ ਉਹ ਕਰਦੀ, ਸਾਡੀਆਂ ਅੱਖਾਂ ਨਹੀਂ ਚੱਕ ਹੁੰਦੀਆਂ ਫਿਰ ਇਹੋ ਜਿਹੇ ਭਰਾਵਾਂ ਮੂਹਰੇ, ਠੀਕ ਹੈ। ਤੁਹਾਡੇ ਨਾਲ ਕੋਈ ਭੈਣ ਭਾਈ ਕਿਵੇਂ ਰਹਿੰਦਾ ਉਹ ਤੁਹਾਡਾ ਵੱਖਰਾ ਮੈਟਰ ਹੈ, ਧੀਆਂ ਨਾਲ ਭੈਣ ਭਾਈ ਕਿਵੇਂ ਰਹਿੰਦਾ ਉਹ ਵੱਖਰਾ ਮੈਟਰ ਹੈ, ਪਰ ਤੁਸੀਂ ਭਾਈਆਂ ਭਾਈਆਂ 'ਚ ਫਰਕ ਨਾ ਪਾਇਆ ਕਰੋ। ਉਹ ਬੇਸ਼ੱਕ ਤੀ ਵਰਤਦੇ ਆ, ਅੱਜ ਨਹੀਂ ਵਰਤਦੇ, ਪਰ ਉਹਨਾਂ ਨੂੰ ਦੋਹਾਂ ਨੂੰ ਇੱਕ ਦੂਏ ਪ੍ਰਤੀ ਭੜਕਾਉਣਾ ਨਹੀਂ, ਨਹੀਂ ਭੜਕਾਉਣਾ। ਕੋਈ ਗੱਲ ਨਹੀਂ, ਆਪਣਿਆਂ ਨਾਲ ਹੀ ਆਪਣੇ ਰੁੱਸਦੇ ਹੁੰਦੇ ਨੇ। ਰੁੱਸਦੇ ਵੀ ਉਹੀ ਆ ਜਿਨ੍ਹਾਂ ਨੂੰ ਕੋਈ ਮਨਾਉਣੇ ਵਾਲਾ ਹੁੰਦਾ। ਜਿਨ੍ਹਾਂ ਨੂੰ ਕੋਈ ਮਨਾਉਣੇ ਵਾਲਾ ਨਹੀਂ ਹੁੰਦਾ ਨਾ ਭੈਣ ਭਾਈ, ਉਹ ਰੁੱਸਦਾ ਵੀ ਨਹੀਂ। ਉਹਨੂੰ ਪਤਾ ਹੁੰਦਾ ਵੀ ਮੈਨੂੰ ਕਿਸੇ ਨੇ ਮਨਾਉਣ ਨਹੀਂ ਆਉਣਾ। ਮੈਂ ਕੁੜੀਆਂ ਨੂੰ ਇਹ ਰਿਕਵੈਸਟ ਕਰਦੀ ਹਾਂ ਵੀ ਤੁਸੀਂ ਭਾਈਆਂ ਭਾਈਆਂ 'ਚ ਇਤਫਾਕ ਬਣਾਇਆ ਕਰੋ, ਭਾਈਆਂ ਭਾਈਆਂ ਨੂੰ ਪਾੜਿਆ ਨਾ ਕਰੋ। ਹਾਂ, ਜੇ ਉੱਧਰਲੇ ਨੇ ਉੱਧਰਲੇ ਨਾਲ ਗਲਤੀ ਕਰੀ ਹੈ ਤਾਂ ਕਹੋ ਭਾਈ ਹਾਂ ਫਲਾਣੇ ਦੀ ਗਲਤੀ ਹੈ, ਇੱਦਾਂ ਨਹੀਂ ਤਾਂ ਕਰਨਾ ਚਾਹੀਦਾ ਉਹਨੂੰ। ਉੱਧਰਲੇ ਨੇ ਉੱਧਰਲੇ ਨਾਲ ਕੋਈ ਖਾਮੀ ਕੀਤੀ ਹੈ ਤਾਂ ਉਹਨੂੰ ਵੀ ਕਹੋ ਵੀ ਭਾਈ ਇੱਥੇ ਤੇਰੀ ਗਲਤੀ ਹੈ, ਤੇਰਾ ਵੱਡਾ ਭਰਾ ਹੈ ਜਾਂ ਤੇਰਾ ਛੋਟਾ ਭਰਾ ਹੈ, ਕੁਛ ਵੀ ਕਹਿ ਕੇ ਤੁਸੀਂ ਗੱਲ ਕਰੋ। ਇਹ ਨਹੀਂ ਹੈਗਾ ਵੀ ਇੱਧਰਲੇ ਨੂੰ ਵੀ ਤੀਲੀ ਲਾ ਦਈਏ, ਇੱਧਰਲੇ ਨੂੰ ਵੀ ਤੀਲੀ ਲਾ ਦਈਏ, ਨਹੀਂ। ਮੇਰੀ ਤਾਂ ਨਹੀਂ ਇੱਦਾਂ ਦੀ ਸੋਚ ਹੈਗੀ, ਮੇਰੀ ਤਾਂ ਨਹੀਂ। ਆਪਾਂ ਖੜੀਦਾ ਜਿਹਦੇ ਨਾਲ ਖੜੀਦਾ ਡਟ ਕੇ ਖੜੀਦਾ, ਪਰ ਝੂਠ 'ਚ ਨਹੀਂ, ਭਾਵੇਂ ਮੇਰਾ ਇੱਧਰਲੇ ਭਰਾ ਨਾਲ ਕਿੰਨਾ ਹੀ ਪਿਆਰ ਹੈ, ਇੱਧਰਲੇ ਨਾਲ ਮੈਂ ਰੁੱਸੀ ਹੋਵਾਂ, ਪਰ ਮੈਂ ਇੱਧਰਲੇ ਨੂੰ ਕਦੇ ਪੁੱਠੀ ਮੱਤ ਨਹੀਂ ਦਊਂਗੀ, ਕਦੇ ਪੁੱਠੀ ਮੱਤ ਨਹੀਂ ਦਊਂਗੀ। ਜੇ ਉਹਦੀ ਗਲਤੀ, ਉਹਦੇ ਖਿਲਾਫ ਗਲਤੀ ਹੈ ਨਾ, ਮੈਂ ਗਲਤੀ ਹੀ ਕਹੂੰਗੀ। ਮੈਂ ਕਹੂੰਗੀ, ਪੁੱਤਰ ਤੇਰੀ ਗਲਤੀ ਆ, ਤੈਨੂੰ ਇੱਦਾਂ ਨਹੀਂ ਤਾਂ ਕਰਨਾ ਚਾਹੀਦਾ। ਧੀਆਂ ਨਹੀਂ ਚੰਗੀਆਂ ਲੱਗਦੀਆਂ ਹੁੰਦੀਆਂ ਭਾਈਆਂ 'ਚ ਫਾਟਕ ਪਾਉਂਦੀਆਂ, ਨਹੀਂ ਚੰਗੀਆਂ ਲੱਗਦੀਆਂ ਹੁੰਦੀਆਂ। ਮੇਰੀ ਸੋਚ ਨਹੀਂ ਇੱਦਾਂ ਦੀ ਹੈਗੀ, ਮੇਰੀ ਸੋਚ ਨਹੀਂ ਇੱਦਾਂ ਦੀ। ਮੈਨੂੰ ਹੱਦੋਂ ਵੱਧ ਚੌਧਰ ਵੀ ਨਹੀਂ ਸੋਹਣੀ ਲੱਗਦੀ। ਮੈਂ ਪਿਆਰ ਬਹੁਤ ਕਰਦੀ ਹਾਂ ਹਰ ਇੱਕ ਨੂੰ, ਮੈਂ ਬਹੁਤ ਪਿਆਰ ਕਰਦੀ ਹਾਂ। ਹਾਂ, ਕੋਈ ਮੇਰੇ ਤੋਂ ਹੀ ਪਿੱਛੇ ਹਟ ਜਾਵੇ, ਉਹ ਵੱਖਰੀ ਗੱਲ ਹੈ। ਮੈਂ ਜਿੰਦ ਜਾਨ ਲਾ ਦਿੰਦੀ ਹਾਂ ਪਿਆਰ ਲਈ, ਕਿਉਂਕਿ ਮੈਨੂੰ ਐਂ ਹੁੰਦਾ ਵੀ ਆਪਣੇ ਹੀ ਖੜ੍ਹਦੇ ਹੁੰਦੇ ਨੇ ਆਪਣਿਆਂ ਨਾਲ। ਜੇ ਸਾਡੇ ਜਿਉਂਦਿਆਂ ਜਿਉਂਦਿਆਂ ਕਿਸੇ ਸਾਡੇ ਆਪਣੇ ਦੇ ਹੱਕ 'ਚ ਹਿੰਝ ਆ ਗਈ, ਫਿਰ ਅਸੀਂ ਨਾਲ ਜੰਮਿਆਂ ਦਾ ਕੀ ਅਚਾਰ ਪਾਉਣਾ ਹੈ? ਫਿਰ ਸਾਨੂੰ ਉਹਨਾਂ ਨਾਲੋਂ ਲੋਕ ਚੰਗੇ। ਜੇ ਸਾਡੇ ਹੁੰਦਿਆਂ ਸਾਡਾ ਆਪਣਾ ਕੋਈ ਰੋਂਦਾ ਹੈ ਨਾ, ਅਸੀਂ ਉਹਨੂੰ ਵਰਾ ਨਹੀਂ ਸਕਦੇ, ਫਿਰ ਸਾਡੇ ਨਾਲੋਂ ਅਗਲੇ ਨੂੰ ਲੋਕ ਚੰਗੇ। ਸਾਨੂੰ ਆਪਣੇ ਹੋਣ ਦੀ ਫਿੱਟ ਲਾਹਨਤ ਹੈ। ਬਸ ਮੇਰੀ ਇਹ ਸੋਚ ਹੈ, ਠੀਕ ਹੈ ਵੀ ਸੋਈ ਗੱਲਾਂ। ਮੈਂ ਫੇਰ ਕਹਿੰਦੀ ਹਾਂ, ਮੈਂ ਖੁਦ ਭੂਆ, ਮੈਂ ਨਹੀਂ ਇਹ ਗੱਲਾਂ ਬਰਦਾਸ਼ਤ ਕਰਦੀ, ਮੈਨੂੰ ਨਹੀਂ ਚੰਗੀਆਂ ਲੱਗਦੀਆਂ ਇਹ ਗੱਲਾਂ ਵੀ ਅਸੀਂ ਆਪਣਾ ਸਾਡਾ ਕੋਈ ਮੈਟਰ ਹੋਵੇ ਭੈਣ ਭਾਈ ਨਾਲ ਹੋਇਆ ਹੋਇਆ, ਅਸੀਂ ਉਹ ਚੀਜ਼ ਦਾ ਫਾਇਦਾ ਚੱਕ ਕੇ ਅਸੀਂ ਆਪਣੇ ਭਾਈ ਭਤੀਜੇ ਦੀ ਕਿਸੇ ਦੀ ਆੜ ਲੈ ਕੇ ਅਗਲੇ ਨਾਲ ਸਿੰਗ ਫਸਵਾਈਏ ਨਾ। ਇੱਦਾਂ ਦੀ ਸੋਚ ਨਾ ਰੱਖਿਆ ਕਰੋ। ਤੁਹਾਡਾ ਮੈਟਰ ਕੁੜੀਆਂ ਦਾ ਪੇਕਿਆਂ ਨਾਲ ਵੱਖਰਾ ਹੈ, ਘਰ ਵਿੱਚ ਦੋ ਭਾਈਆਂ ਭਾਈਆਂ ਦਾ ਮੈਟਰ ਵੱਖਰਾ ਹੈ। ਕਦੇ ਭਾਈਆਂ ਨੂੰ ਪੁੱਠੀ ਮੱਤ ਨਾ ਦਿਆ ਕਰੋ। ਕੋਈ ਨਹੀਂ, ਅੱਜ ਨਹੀਂ ਕੱਲ੍ਹ ਨੂੰ, ਕੱਲ੍ਹ ਨੂੰ ਨਹੀਂ ਪਰਸੋਂ ਨੂੰ, ਵਕਤ ਆਉਂਦਾ ਹੈ ਜਦ ਉਹ ਇੱਕ ਜਗ੍ਹਾ ਖਾਂਦੇ ਨੇ, ਇੱਕ ਜਗ੍ਹਾ ਬਹਿੰਦੇ ਨੇ, ਇੱਕ ਜਗ੍ਹਾ ਉੱਠਦੇ ਨੇ, ਸੋਹਣਾ ਲੱਗਦਾ ਹੈ। ਠੀਕ ਹੈ, ਸੋਈ ਗੱਲਾਂ ਬਈ ਇਹ ਗੰਦੀ ਸੋਚ ਲੈ ਕੇ ਧੀਆਂ ਨੂੰ ਨਹੀਂ ਚੱਲਣਾ ਚਾਹੀਦਾ, ਧੀਆਂ ਨੂੰ ਨਹੀਂ ਚੱਲਣਾ ਚਾਹੀਦਾ। ਮੈਂ ਤਾਂ ਗੱਲ ਕੀਤੀ ਹੈ, ਮੈਨੂੰ 5-7 ਵਾਰ ਇਹ ਫਰਮਾਇਸ਼ ਆਈ ਹੈ ਵੀ ਤੁਸੀਂ ਭੂਆ ਬਾਰੇ ਗੱਲ ਕਰੋ, ਬਹੁਤੀਆਂ ਭੂਆ ਘਰਾਂ 'ਚ ਫਰਕ ਪਾ ਦਿੰਦੀਆਂ ਨੇ। ਨਹੀਂ ਭੂਆ ਨੂੰ ਫਰਕ ਪਾਉਣਾ ਚਾਹੀਦਾ, ਕਿਉਂਕਿ ਘਰ ਦੀਆਂ ਧੀਆਂ ਹੁੰਦੀਆਂ ਨੇ, ਉਹਨਾਂ ਨੂੰ ਪਿਓ ਦੇ ਘਰ ਦਾ ਏਕਾ ਸੋਹਣਾ ਲੱਗਦਾ। ਮੈਂ ਫੇਰ ਕਹਿੰਦੀ ਹਾਂ, ਭੂਆ ਨਾਲ ਵੱਖਰਾ ਮੈਟਰ ਹੈ, ਕੋਈ ਕਿਸੇ ਪੇਕਿਆਂ ਦਾ ਕੋਈ ਹੋਇਆ ਹੋਇਆ, ਕੋਈ ਤੜਫੜ ਹੋਈ ਹੋਈ, ਉਹ ਵੱਖਰਾ ਮੈਟਰ ਹੈ ਤੁਹਾਡਾ, ਪਰ ਭਾਈਆਂ ਭਾਈਆਂ ਨੂੰ ਪਾੜਨਾ ਤੁਹਾਡਾ ਮਤਲਬ ਨਹੀਂ ਬਣਦਾ, ਨਹੀਂ ਬਣਦਾ। ਉਹ ਪਰਮਾਤਮਾ ਵੀ ਦੇਖਦਾ ਉੱਪਰ ਬੈਠਾ, ਉੱਪਰ ਬੈਠਾ ਦੇਖਦਾ। ਸਹੀ ਸਲਾਹ ਦਿਆ ਕਰੋ ਭੈਣ ਭਾਈ ਨੂੰ। ਸਾਡਾ ਇੱਕੋ ਇੱਕ ਫਰਜ਼ ਹੈ, ਇੱਕੋ ਇੱਕ ਸਾਡਾ ਕਹਿੰਦੇ ਨੇ ਘਰ ਦੀ ਧੀ ਹੋਣ ਦੇ ਨਾਤੇ ਸਾਡਾ ਇੱਕੋ ਇੱਕ ਫਰਜ਼ ਹੈ। ਅਸੀਂ ਉਸ ਘਰਾਂ ਦਾ ਕਦੇ ਵੀ ਇਹ ਨਾ ਦੇਖੀਏ ਵੀ ਭਾਈ ਲੋਕ ਤਮਾਸ਼ਾ ਦੇਖਣ ਇਹਨਾਂ ਦਾ। ਨਹੀਂ, ਲੋਕ ਤਾਂ ਕੰਜਰ ਨੇ, ਲੋਕ ਤਾਂ ਦੂਏ ਨੂੰ ਦੂਏ ਨਾਲੋਂ ਪਾੜ ਕੇ, ਦੂਏ ਨੂੰ ਦੂਏ ਨਾਲੋਂ ਪਾੜ ਕੇ ਚੌਧਰਾਂ ਕਰਦੇ ਨੇ ਅਗਲੇ ਦੇ ਘਰਾਂ 'ਤੇ।
ਠੀਕ ਹੈ। ਸਮਝਣੇ ਵਾਲਾ ਸਮਝ ਜਾਂਦਾ, ਜਿਹੜਾ ਬੇਸਮਝ ਹੁੰਦਾ, ਜਿਹੜਾ ਧਿਆਨ ਨਹੀਂ ਦਿੰਦਾ ਇਹਨਾਂ ਗੱਲਾਂ ਕੰਨੀ ਬਰੀਕੀ ਨਾਲ, ਉਹ ਬੰਦਾ ਧੱਕੇ ਚੜ੍ਹਿਆ ਰਹਿੰਦਾ ਲੋਕਾਂ ਦੇ, ਠੀਕ ਹੈ। ਪਰ ਲੋਕ ਲੋਕ ਹੀ ਹੁੰਦੇ ਨੇ, ਘਰ ਦੀਆਂ ਧੀਆਂ ਧੀਆਂ ਹੀ ਹੁੰਦੀਆਂ ਨੇ। ਧੀਆਂ ਦਾ ਫਰਜ਼ ਨਹੀਂ ਹੈਗਾ ਵੀ ਭਾਈਆਂ ਨੂੰ ਪਾੜ ਕੇ ਰੱਖਣ, ਠੀਕ ਹੈ। ਜਿਹੜਾ ਤੁਹਾਨੂੰ ਮੈਂ ਫੇਰ ਕਹਿੰਦੀ ਹਾਂ ਜਾਂਦੀ ਜਾਂਦੀ ਵੀ ਜਿਹੜਾ ਤੁਹਾਨੂੰ ਮਾਣ ਤਾਣ ਨਾਲ ਤੁਹਾਨੂੰ ਕਿਤੇ ਵੀ ਖੜਾਉਂਦਾ, ਉਨਾ ਕੁ ਖੜੋ, ਨਾ ਕਿ ਜਾ ਕੇ ਸਾਰੀਆਂ ਹੀ ਬੇਬਿਆਂ ਬਣ ਜਾਓ ਸਾਰੇ ਘਰ ਦੀਆਂ ਵੀ ਹਾਏ ਮੈਨੂੰ ਪੁੱਛੇ ਬਿਨਾਂ ਤਾਂ ਇੱਥੇ ਪੱਤਾ ਵੀ ਨਹੀਂ ਫਰਕ ਸਕਦਾ। ਨਹੀਂ, ਇਹ ਗੱਲ ਬਹੁਤ ਘਰ ਦੀਆਂ ਕੁੜੀਆਂ ਲਈ ਮਾੜੀ ਹੈ। ਅਸੀਂ ਫਿਰ ਮਾੜੇ ਮੋਟੇ ਤੋਂ ਵੀ ਜਾਂਦੀਆਂ ਲੱਗਦੀਆਂ। ਜਿੰਨਾ ਕੁ ਸਾਨੂੰ ਕੋਈ ਖੜਾਉਂਦਾ ਹੈ, ਜਿੰਨਾ ਕੁ ਕੋਈ ਸਾਨੂੰ ਮਾਣ ਦਿੰਦਾ ਹੈ, ਉਨਾ ਕੁ ਮਾਣ ਲੈ ਲਓ। ਜਿੱਥੇ ਤੁਹਾਨੂੰ ਭੈਣ ਭਾਈ ਸੱਦਦਾ, ਉੱਥੇ ਭੈਣ ਭਾਈ ਦੇ ਭੱਜੇ ਜਾਓ। ਜਿੰਨਾ ਕੁ ਤੁਹਾਨੂੰ ਖੜਾਉਂਦਾ ਉਨਾ ਕੁ ਅਗਲੇ ਨਾਲ ਖੜੋ। ਹੱਦੋਂ ਵੱਧ ਪੇਕੇ ਘਰ ਚੌਧਰ ਕਰਨ ਦੀ ਲੋੜ ਨਹੀਂ ਹੈਗੀ। ਚੌਧਰਾਂ ਫਿਰ ਸਾਨੂੰ ਜਮਾਂ ਹੀ ਸਾਡੇ ਰਿਸ਼ਤੇ ਨੂੰ ਖਤਮ ਕਰ ਦਿੰਦੀਆਂ ਨੇ। ਮੈਂ ਤਾਂ ਇੱਕ ਹੋਰ ਜਾਂਦੀ ਜਾਂਦੀ ਗੱਲ ਕਹੂੰਗੀ ਵੀ ਧੀਆਂ ਭੈਣਾਂ ਬਾਹਲਾ ਪੇਕੇ ਘਰ ਨਾਲ ਦੇਣ ਲੈਣ ਦਾ ਵੀ ਕੰਮ ਨਾ ਰੱਖਿਆ ਕਰੋ। ਬਸ ਉੱਥੇ ਥਾਈਓਂ ਅਸੀਂ ਸੀਮਤ ਰਹੀਏ। ਬਈ ਗੱਲ ਪਤਾ ਕਿੱਥੇ ਆ ਕੇ ਮੁੱਕ ਜਾਂਦੀ ਆ? ਗੱਲ ਆ ਕੇ ਮੁੱਕ ਜਾਂਦੀ ਆ ਆਪਣਿਆਂ 'ਤੇ। ਧੀਆਂ ਦਾ ਢਿੱਡ ਤੜਫ ਜਾਂਦਾ, ਧੀਆਂ ਦਾ ਢਿੱਡ ਤੜਫ ਜਾਂਦਾ, ਧੀਆਂ ਤਾਂ ਖੜ੍ਹ ਜਾਂਦੀਆਂ ਨੇ। ਪਰ ਉਹ ਚੀਜ਼ਾਂ ਵੀ ਸਾਡੇ ਕਿਤੇ ਨਾ ਕਿਤੇ, ਜੇ ਤਾਂ ਅਸੀਂ ਕਹਿੰਦੇ ਹਾਂ ਸਮਝਦਾਰੀ ਦੇ ਮਾਲਕ ਹੋਵਾਂਗੇ, ਅਸੀਂ ਇਸ ਚੀਜ਼ 'ਤੇ ਮਾਣ ਰੱਖਾਂਗੇ ਵੀ ਹਾਂ ਸਾਡੀ ਸਾਡੇ ਨਾਲ ਖੜ੍ਹੀ ਹੈ, ਫਿਰ ਉਹ ਚੀਜ਼ ਨੂੰ ਅਸੀਂ ਬਹੁਤ ਇੱਕ ਸਤਿਕਾਰਯੋਗ ਗੱਲ ਸਮਝਦੇ ਹਾਂ। ਔਰ ਜੇ ਅਸੀਂ ਕਿਸੇ ਧੀ ਭੈਣ ਦਾ ਖੜ੍ਹੀ ਦਾ ਨਜਾਇਜ਼ ਫਾਇਦਾ ਚੱਕ ਲਈਏ, ਨਜਾਇਜ਼ ਫਾਇਦਾ ਚੱਕ ਲਈਏ, ਫਿਰ ਉਹ ਚੀਜ਼ ਨੂੰ ਅਸੀਂ ਫਰਕ 'ਚ ਪੈਦਾ ਕਰ ਦਈਏ ਵੀ ਸਾਡੇ ਰਿਸ਼ਤਿਆਂ 'ਚ ਫਰਕ ਪੈਣ ਦੀ ਨੌਬਤ ਆ ਜਾਵੇ, ਉਹ ਵੀ ਫਿਰ ਸਾਡਾ ਦਿਮਾਗ ਹੈ, ਫਿਰ ਅਸੀਂ ਜਮਾਂ ਹੀ ਜਾਂਦੇ ਲੱਗਦੇ ਹਾਂ, ਠੀਕ ਹੈ। ਸਾਨੂੰ ਆਪਣਿਆਂ ਨਾਲ ਵਰਤਣ ਦਾ ਵੀ ਢੰਗ ਚਾਹੀਦਾ, ਢੰਗ ਚਾਹੀਦਾ, ਕਿਉਂਕਿ ਸਾਨੂੰ ਆਪਣਿਆਂ ਦੀ ਸਦਾ ਲੋੜ ਰਹਿੰਦੀ ਹੈ। ਦੁਨੀਆ ਸਾਡਾ ਖਹਿੜਾ ਛੱਡ ਸਕਦੀ ਹੈ ਮਾੜੇ ਚੰਗੇ ਸਮੇਂ 'ਚ ਸਾਡੇ, ਜਦ ਵੀ ਚੰਗੇ ਮਾੜੇ ਸਮੇਂ 'ਚ ਛੱਲ ਮਾਰਦਾ ਤਾਂ ਆਪਣਾ ਖੂਨ ਹੀ ਮਾਰਦਾ। ਬੇਗਾਨਾ ਤਾਂ ਇਹ ਕਹੂਗਾ, ਭਾਵੇਂ ਉਹ ਸ਼ਰੀਕਾ ਹੈ, ਭਾਵੇਂ ਕੁਛ ਵੀ ਹੈ, ਭਾਵੇਂ ਸਾਡਾ ਕੋਈ ਪਿੰਡ ਲੈਵਲ 'ਤੇ ਹੈ, ਬੇਗਾਨਾ ਤਾਂ ਇਹ ਕਹੂਗਾ ਵੀ ਕਦ ਸੁਨੇਹਾ ਆਵੇ ਇਹਦਾ ਮਰੇ ਮੁੱਕੇ ਦਾ, ਹੁਣ ਸਵਾਦ ਆਊਗਾ। ਸਵਾਦ ਲੈਂਦੇ ਨੇ ਅਗਲੇ। ਇਹ ਤੁਹਾਡੇ ਮਨਾਂ ਦੇ ਭੁਲੇਖੇ ਨੇ ਬਈ ਭੈਣਾਂ ਭਾਈਆਂ ਦੀ ਜਿਹੜੀ ਸਾਂਝ ਹੁੰਦੀ ਆ, ਬੜੀ ਤਕੜੀ ਸਾਂਝ ਹੁੰਦੀ ਆ, ਜੇ ਕੋਈ ਸਮਝੇ ਤਾਂ, ਜੇ ਉਹਨੂੰ ਮਾਣੇ ਤਾਂ। ਸੋ ਇਹੀ ਗੱਲਾਂ ਮੈਂ ਫੇਰ ਰਿਕੁਐਸਟ ਕਰਦੀ ਹਾਂ, ਵੀਡੀਓ ਬਹੁਤ ਲੰਬੀ ਹੋ ਗਈ, ਬਈ ਧੀਆਂ ਨਾ ਪੇਕੇ ਘਰ ਚੌਧਰ ਕਰਿਆ ਕਰੋ। ਮਾਣ ਤਾਣ ਸਾਰੀ ਜ਼ਿੰਦਗੀ ਆਖਰੀ ਸਾਹਾਂ ਤੱਕ ਸਾਨੂੰ ਮਿਲਦਾ ਰਹਿੰਦਾ ਪੇਕੇ ਘਰ। ਆਖਰੀ ਸਾਹਾਂ ਤੱਕ ਭਰਾਵਾਂ ਨੇ ਸਾਡੇ ਨਾਲ ਖੜ੍ਹਨਾ ਹੈ, ਠੀਕ ਹੈ।
ਮੰਗ ਕੇ ਕਦੇ ਇਹਨਾਂ ਤੋਂ ਲੈਣਾ ਨਹੀਂ, ਕੁਛ ਨਹੀਂ ਲੈਣਾ ਕਦੇ ਮੰਗ ਕੇ, ਠੀਕ ਹੈ। ਮੈਂ ਜਾਂਦੀ ਜਾਂਦੀ ਭਰਾਵਾਂ ਨੂੰ ਵੀ ਕਹੂੰਗੀ ਵੀ ਭੈਣਾਂ ਦਾ ਹੱਕ ਵੀ ਰੱਖਿਆ ਨਾ ਕਰੋ, ਕਿਉਂਕਿ ਧੀਆਂ ਦਾ ਹੱਕ ਸਾਡਾ 10 ਗੁਣਾ ਹੋ ਕੇ ਨਿਬੜਦਾ ਹੈ। ਠੀਕ ਹੈ ਜੀ, ਚਲੋ ਠੀਕ ਹੈ ਜੀ। ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।